ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਪੱਚੀ ਜੂਨ ਦੋ ਹਜ਼ਾਰ ਚੌਵੀ ਨੂੰ ਆਦਰਸ਼ ਬਿਰਧ ਆਸ਼ਰਮ ਝਾਖੋਲਾੜੀ ਪਠਾਨਕੋਟ ਦੇ ਵਿੱਚ ਰਹਿ ਰਹੇ ਬਜ਼ੁਰਗ ਗੁਰਦੇਵ ਸਿੰਘ (ਕਾਡੀ) ਵਾਸੀ ਹੁਸੈਨਪੁਰ ਡਾਕਖਾਨਾ ਕੋਟਲਾ ਨੋਧ ਸਿੰਘ ਦੇ ਨੇੜੇ ਪਿੰਡ ਬੱਲੋਵਾਲ ਜਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ। ਆਸ਼ਰਮ ਵਿੱਚ ਪਿਛਲੇ ਚਾਰ ਮਹੀਨਿਆਂ ਤੋਂ ਰਹਿ ਰਹੇ ਸਨ ਔਰ ਆਸ਼ਰਮ ਪ੍ਰਬੰਧਕਾਂ ਨੇ ਇਹਨਾਂ ਦੇ ਘਰ ਔਰ ਪਿੰਡ ਦਾ ਪਤਾ ਲੱਭ ਕੇ ਇਹਨਾਂ ਦੇ ਪਰਿਵਾਰ ਦੇ ਨਾਲ ਰਾਬਤਾ ਕਰਵਾ ਕੇ ਇਹਨਾਂ ਨੂੰ ਘਰ ਵਾਪਸੀ ਭੇਜਿਆ ਔਰ ਅੱਜ ਇਸ ਦਾ ਪਰਿਵਾਰ ਇਸ ਨੂੰ ਲੈਣ ਲਈ ਆਸ਼ਰਮ ਵਿੱਚ ਪਹੁੰਚੇ ਸਨ। ਔਰ ਪਰਿਵਾਰ ਦੇ ਦੱਸਣ ਦੇ ਮੁਤਾਬਿਕ ਇਹ ਆਪਣੇ ਪਿੰਡ ਤੋਂ ਸੰਗ ਦੇ ਮੇਲੇ ਡੇਰਾ ਬਾਬਾ ਨਾਨਕ ਵਿਖੇ ਜੋ ਆਂਦਾ ਹੈ, ਉਸ ਦੇ ਵਿੱਚ ਇਹ ਗੁੰਮ ਹੋ ਗਏ ਸਨ। ਇਹ ਬਜ਼ੁਰਗ ਆਪਣੇ ਪਰਿਵਾਰ ਦੇ ਵਿਛੜਨ ਕਰਕੇ ਇਹ ਬਹੁਤ ਵਿਛੋੜਾ ਪੈ ਗਿਆ, ਜਿਸ ਦੇ ਕਾਰਨ ਇਹ ਆਪਣੇ ਪਰਿਵਾਰ ਦੇ ਨਾਲ ਮਿਲਾਪ ਨਹੀਂ ਹੋ ਪਾਇਆ। ਫਿਰ ਆਸ਼ਰਮ ਪ੍ਰਬੰਧਕਾਂ ਨੇ ਦੱਸਿਆ ਕਿ ਪਰਿਵਾਰ ਦੇ ਵਿਛੜਨ ਤੋਂ ਬਾਅਦ ਸਾਨੂੰ ਚਾਰ ਮਾਰਚ ਦੋ ਹਜ਼ਾਰ ਚੌਵੀ ਨੂੰ ਪਿੰਡ ਮੈਂਬਰ ਪੰਚਾਇਤ ਗ੍ਰਾਮ ਮਿਰਜਾਪੁਰ ਬਲਾਕ ਧਾਰ ਕਲਾਂ ਪਠਾਨਕੋਟ ਤੋਂ ਮਾਤਾ ਸਵਿਤਰੀ ਬਾਈ ਫੂਲੇ ਸੁਸਾਇਟੀ ਦੇ ਸਹਿਯੋਗ ਦੇ ਨਾਲ ਇਹ ਬਜ਼ੁਰਗ ਨੂੰ ਆਸ਼ਰਮ ਦੇ ਵਿੱਚ ਪਹੁੰਚਾਇਆ ਗਿਆ। ਜਿਸ ਸਮੇਂ ਬਜ਼ੁਰਗ ਨੂੰ ਆਸ਼ਰਮ ਵਿੱਚ ਪਹੁੰਚਾਇਆ ਗਿਆ ਸੀ, ਉਸ ਸਮੇਂ ਬਜ਼ੁਰਗ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਔਰ ਇਸ ਦੇ ਪਰਿਵਾਰ ਮੈਂਬਰ ਵੀ ਦੱਸਦੇ ਆ ਕਿ ਜਦੋਂ ਅਸੀਂ ਇਸ ਦੀ ਗੁੰਮਸ਼ੁਦਾ ਦੀ ਰਿਪੋਰਟ ਵੀ ਕਰਵਾਈ ਔਰ ਇਸ਼ਤਿਹਾਰ ਵੀ ਛਪਾਏ, ਸਾਨੂੰ ਬਹੁਤ ਕੋਸ਼ਿਸ਼ਾਂ ਕੀਤੀਆਂ, ਕਾਫੀ ਪ੍ਰਯਾਸ ਕੀਤੇ, ਸਾਨੂੰ ਇਹ ਸਾਡੇ ਜੋ ਭਰਾ ਨਹੀਂ ਲੱਭ ਰਹੇ ਸਨ। ਹਾਰ ਕੇ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਪਤਾ ਕਰਨ ਲੱਗੇ। ਜਦੋਂ ਆਸ਼ਰਮ ਪ੍ਰਬੰਧਕਾਂ ਵੱਲੋਂ ਇਹਨਾਂ ਦੀ ਜਾਂਚ ਪੜਤਾਲ ਕੀਤੀ ਗਈ, ਆਸ਼ਰਮ ਪ੍ਰਬੰਧਕਾਂ ਵੱਲੋਂ ਇਸ ਦੇ ਘਰ ਅਤੇ ਪਿੰਡ ਦਾ ਪਤਾ ਫਿਰ ਲੱਭਿਆ ਅਤੇ ਉਹ ਇਹਨਾਂ ਦੇ ਘਰਦਿਆਂ ਦੇ ਨਾਲ, ਪਰਿਵਾਰ ਦੇ ਨਾਲ ਰਾਬਤਾ ਕਰਾ ਕੇ ਇਸ ਨੂੰ ਖੁਸ਼ੀ-ਖੁਸ਼ੀ ਇਸ ਦੇ ਭਰਾ ਬਲਦੇਵ ਸਿੰਘ ਅਤੇ ਭਰਜਾਈ ਜਸਵੀਰ ਕੌਰ ਦੇ ਨਾਲ ਘਰ ਭੇਜ ਦਿੱਤਾ, ਜਿਸ ਵਿੱਚ ਜੋ ਗੁਰਦੇਵ ਸਿੰਘ (ਕਾਡੀ) ਜੀ ਬਹੁਤ ਹੀ ਜ਼ਿਆਦਾ ਖੁਸ਼ ਸਨ ਕਿ ਉਹ ਆਪਣੇ ਘਰ ਵਿੱਚ ਵਾਪਸ ਜਾ ਰਹੇ ਸਨ। ਉਹ ਕਹਿੰਦੇ ਕਿ ਮੇਰੇ ਹੋਰ ਵੀ ਭਰਾ ਹਨ, ਪਰ ਇਸ ਭਰਾ ਦੇ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ, ਇਹ ਮੈਨੂੰ ਜਾਨੋਂ ਵੱਧ ਪਿਆਰ ਕਰਦਾ ਹੈ। ਸੋ ਇਹ ਮੈਨੂੰ ਅੱਜ ਲੈਣ ਲਈ ਆਏ ਹਨ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅਤੇ ਇਹ ਤੁਸੀਂ ਉਸਦੇ ਜਾਣ ਦੀਆਂ ਤਸਵੀਰਾਂ ਦੇਖ ਸਕਦੇ ਹੋ। ਔਰ ਆਸ਼ਰਮ ਦੇ ਪ੍ਰਧਾਨ ਸਤਨਾਮ ਸਿੰਘ ਜੀ ਦੇ ਨਾਲ ਇੰਨਾ ਕੁ ਜ਼ਿਆਦਾ ਪਿਆਰ ਹੋਣ ਦੇ ਨਾਲ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਉਹ ਖੁਸ਼ੀ ਦੇ ਨਾਲ ਕਹਿ ਰਹੇ ਸਨ ਕਿ ਸਾਨੂੰ ਬਹੁਤ ਖੁਸ਼ੀ ਆ, ਤੁਸੀਂ ਮੈਨੂੰ ਪਰਿਵਾਰ।